ਸਤਿ ਸ਼੍ਰੀ ਅਕਾਲ ਜੀ, SadeAala Radio ਤੇ ਸਾਰਿਆਂ ਦਾ ਸਵਾਗਤ ਹੈ। ਹਰ ਰੋਜ਼ ਦੀ ਤਰ੍ਹਾਂ ਅਸੀਂ ਖਬਰਾਂ ਲੈ ਕੇ ਹਾਜ਼ਰ ਹੋ ਗਏ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ ਦੇਸ਼ ਦੁਨੀਆ ਦਾ ਤੇ Punjab ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਦਲਬੀਰ ਸਿੰਘ ਗੋਲਡੀ ਹੋਰਾਂ ਦੀ। ਬਹੁਤ ਜ਼ਿਆਦਾ ਉਹਨਾਂ ਦੀ ਜਿਹੜੀ ਵੀਡੀਓ ਵਾਇਰਲ ਹੋਈ ਹੈ, ਕਿਸ ਤਰੀਕੇ ਦੇ ਨਾਲ ਉਹਨਾਂ ਦਾ ਦਰਦ ਜਿਹੜਾ ਉਹ ਛਲਕਿਆ ਔਰ ਉਸ ਤੋਂ ਬਾਅਦ ਦੇ ਵਿੱਚ ਹੁਣ ਕਾਂਗਰਸੀ ਆਗੂਆਂ ਨੇ ਘਰ ਜਾ ਕੇ ਦਲਬੀਰ ਗੋਲਡੀ ਹੋਰਾਂ ਨੂੰ ਮਨਾਇਆ ਜੀ।
ਦੇਖੋ ਜੀ, Punjab ਦੀ ਰਾਜਨੀਤੀ ਦੇ ਵਿੱਚ ਇਸ ਵੇਲੇ ਰੁੱਸਣ ਮਨਾਉਣ ਦਾ ਸਿਲਸਿਲਾ ਜਾਰੀ ਹੈ। ਕੋਈ ਕਿਸੇ ਗੱਲੋਂ ਰੁੱਸ ਰਿਹਾ, ਕੋਈ ਕਿਸੇ ਗੱਲੋਂ ਰੁੱਸ ਰਿਹਾ। ਕਿਸੇ ਨੂੰ ਟਿਕਟ ਮਿਲੀ ਆ, ਉਹ ਕਹਿੰਦਾ ਜੀ ਮੈਨੂੰ ਫਲਾਣੀ ਥਾਂ ਤੋਂ ਕਿਉਂ ਨਹੀਂ ਮਿਲੀ। ਕਿਸੇ ਨੂੰ ਨਹੀਂ ਮਿਲੀ, ਉਹ ਕਹਿੰਦਾ ਜੀ ਮੈਨੂੰ ਕਿਉਂ ਨਹੀਂ ਮਿਲੀ। ਸੋ ਇਸ ਤਰੀਕੇ ਦੇ ਚਰਚੇ ਇਸ ਵੇਲੇ ਚੱਲ ਰਹੇ ਆ। ਪਰ Punjab ਦੀ ਰਾਜਨੀਤੀ ਦੇ ਵਿੱਚ ਵੋਟਾਂ ਦੇ ਮੌਕੇ ਰੁੱਸਣ ਤੇ ਮਨਾਉਣ ਦਾ ਸਿਲਸਿਲਾ ਇਵੇਂ ਜਾਰੀ ਰਹਿੰਦਾ ਜਿਵੇਂ ਕਿ ਐਤਕੀ ਵੀ ਚੱਲ ਰਿਹਾ। ਹਾਲੇ ਤਾਂ ਮੇਰਾ ਖਿਆਲ ਆ ਵੀ ਕਈਆਂ ਨੇ ਹੋਰ ਰੁੱਸਣਾ, ਕਈਆਂ ਨੇ ਪਾਰਟੀਆਂ ਹੋਰ ਬਦਲ ਜਾਣੀਆਂ, ਕਿਸੇ ਨੇ ਕੁਛ ਕਰਨਾ, ਕਿਸੇ ਨੇ ਕੁਛ ਕਰਨਾ, ਇਹ ਕੁਝ ਚੱਲਦਾ ਰਿਹਾ, ਇਹ ਕੁਝ ਚੱਲਦਾ ਰਹਿਣਾ। ਤਾਂ ਮੈਨੂੰ ਲੱਗਦਾ ਵੀ ਹਾਲੇ ਤੱਕ ਬਹੁਤ ਕੁਝ ਹੋਣਾ ਬਾਕੀ ਆ। ਪਰ ਜਿਹੜੀ ਗੱਲ ਤੁਸੀਂ ਪੁੱਛੀ ਆ ਦਲਬੀਰ ਗੋਲਡੀ ਬਾਰੇ, ਆਪਾਂ ਲੰਘੇ ਕੱਲ ਵੀ SadeAala Radio ਤੇ ਗੱਲਬਾਤ ਕੀਤੀ ਸੀ ਵੀ ਕਿਸ ਤਰੀਕੇ ਦੇ ਨਾਲ ਦਲਬੀਰ ਗੋਲਡੀ ਨੇ ਇੱਕ ਵੀਡੀਓ ਜਾਰੀ ਕਰਕੇ ਤੇ ਆਪਣੇ ਮਨ ਦੇ ਭਾਵ ਜ਼ਾਹਰ ਕੀਤੇ ਸੀ। ਇਹ ਗੱਲ ਕਹੀ ਸੀ ਵੀ ਅਸੀਂ ਜਿਹੜੇ ਆ ਨੌਜਵਾਨ ਵਰਗ ਦੇ ਲੋਕ, ਅਸੀਂ ਪਾਰਟੀ ਲਈ ਜਾਨ ਵੀ ਦੇਣ ਨੂੰ ਤਿਆਰ ਰਹਿੰਦੇ ਆ, ਪਰ ਸਾਡੀਆਂ ਵਾਰ-ਵਾਰ ਟਿਕਟਾਂ ਕੱਟੀਆਂ ਜਾਂਦੀਆਂ। ਇਹ ਕਿਹੜਾ ਮਤਲਬ ਹੋਇਆ ਵੀ ਆਹ ਛੋਟਾ ਨੇਤਾ, ਆਹ ਵੱਡਾ ਨੇਤਾ, ਵੀ ਜੇਕਰ ਸਾਡੇ ਕੋਈ ਪਰਿਵਾਰਕ ਮੈਂਬਰ ਵੱਡੇ ਵਡੇਰੇ, ਕੋਈ ਮੰਤਰੀ ਜਾਂ ਕੋਈ ਹੋਰ ਨਹੀਂ ਸੀ, ਕੁਛ ਨਹੀਂ ਸੀ, ਪਿਤਾ ਪੁਰਖੀ ਰਾਜਨੀਤੀ ਦੇ ਵਿੱਚ ਨਹੀਂ, ਤਾਂ ਇਹਦਾ ਮਤਲਬ ਇਹ ਆ ਵੀ ਭਾਈ ਸਾਨੂੰ ਕੋਈ ਮੌਕਾ ਨਹੀਂ ਮਿਲਣਾ। ਉਹਨਾਂ ਨੇ ਇਹ ਵੀ ਗੱਲ ਕਹੀ ਸੀ ਕਿ 2022 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਜਦੋਂ ਭਗਵੰਤ ਮਾਨ ਦੇ ਬਰਾਬਰ ਕੋਈ ਖੜ੍ਹ ਕੇ ਨਹੀਂ ਰਾਜ਼ੀ ਸੀ, ਤੇ ਉਸ ਵੇਲੇ ਮੈਂ ਲੜਿਆ ਵੀ, ਭਾਵੇਂ ਕਿ ਹਾਰਿਆ, ਤੇ ਪਰ ਗੱਲ ਇਹ ਵੀ ਉਸ ਵੇਲੇ ਅਸੀਂ ਆਪਦੀ ਜੁਰਤ ਦਿਖਾਈ ਆ। 2012 ਦੇ ਵਿੱਚ ਵੀ ਮੇਰੀ ਟਿਕਟ ਕੱਟੀ ਗਈ, 14 ਦੇ ਵਿੱਚ ਵੀ, 19 ਦੇ ਵਿੱਚ ਵੀ ਤੇ ਹੁਣ ਵੀ, ਕਿਉਂਕਿ ਹੁਣ ਸੰਗਰੂਰ ਤੋਂ ਸੁਖਪਾਲ ਸਿੰਘ ਖਹਿਰਾ ਨੂੰ ਟਿਕਟ ਦਿੱਤੀ ਕਾਂਗਰਸ ਨੇ, ਤੇ ਉਹਨਾਂ ਨੂੰ ਇਸ ਗੱਲ ਦਾ ਦੁੱਖ ਆ ਵੀ ਅਸੀਂ ਜਿਹੜੇ ਸਥਾਨਕ ਲੋਕ ਆ ਤੇ ਸਾਨੂੰ ਇਗਨੋਰ ਕਿਹੜੀ ਗੱਲੋਂ ਕੀਤਾ ਜਾਂਦਾ, ਆਹ ਮਸਲਾ ਹੈਗਾ। ਸੋ ਜਦੋਂ ਆਹ ਸਾਰੀਆਂ ਗੱਲਾਂ ਬਾਤਾਂ ਉਹਨਾਂ ਨੇ ਸੋਸ਼ਲ ਮੀਡੀਆ ਤੇ ਕਰਤੀਆਂ ਤਾਂ ਫਿਰ ਪਤਾ ਲੱਗਾ ਵੀ ਸੀਨੀਅਰ ਕਾਂਗਰਸੀ ਆਗੂ ਦਲਬੀਰ ਗੋਲਡੀ ਨੂੰ ਮਨਾਉਣ ਵਾਸਤੇ ਗਏ ਆ, ਰਾਜਾ ਵੜਿੰਗ ਹੋਰੀ ਗਏ ਆ, ਕਈ ਹੋਰ ਨਾਲ ਕਾਂਗਰਸੀ ਆਗੂਆਂ ਨੂੰ ਲੈ ਕੇ ਗਏ ਆ। ਉਹਨਾਂ ਸਾਰਿਆਂ ਨੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਆ ਤੇ ਉਹ ਮੰਨ ਗਏ ਆ। ਉਹਨਾਂ ਨੇ ਇਹ ਗੱਲ ਕਹੀ ਹੈ ਦਲਬੀਰ ਗੋਲਡੀ ਹੋਰਾਂ ਨੇ ਕਿ ਮੈਂ ਪਾਰਟੀ ਬਦਲ ਕੇ ਨਹੀਂ ਕਿਤੇ ਜਾਂਦਾ, ਪਰ ਗੱਲ ਇਹ ਵੀ ਸਾਡੀ ਪਾਰਟੀ ਕਰਦੀ ਕੀ ਆ, ਸਾਡਾ ਕਸੂਰ ਕੀ ਆ, ਗੱਲ ਤਾਂ ਇਹ ਆ। ਫਿਰ ਪਤਾ ਲੱਗਾ ਜੀ ਕਿ ਉਹਨਾਂ ਨੇ ਕਿਹਾ ਜੀ ਕਿ ਮੈਂ ਸੁਖਪਾਲ ਖਹਿਰਾ ਦੇ ਹੱਕ ਦੇ ਵਿੱਚ ਪ੍ਰਚਾਰ ਵੀ ਕਰੂੰਗਾ, ਨਿੱਠ ਕੇ ਪ੍ਰਚਾਰ ਕਰੂੰਗਾ।
ਤੇ ਖਹਿਰਾ ਹੋਰਾਂ ਨੇ ਵੀ ਕਹਿੰਦੇ ਵੀ ਇੱਕ ਪੋਸਟਰ ਪਾਇਆ ਜਿਹਦੇ ਵਿੱਚ ਇਹ ਗੱਲ ਲਿਖੀ ਆ ਕਿ ਅੱਜ ਯਾਨੀ ਕਿ ਅਸੀਂ ਪ੍ਰਚਾਰ ਕਰਾਂਗੇ, ਅੱਜ ਤੋਂ ਅਸੀਂ ਪ੍ਰਚਾਰ ਸ਼ੁਰੂ ਕਰਾਂਗੇ ਤੇ ਦੋਵੇਂ ਜਾਣੇ ਯਾਨੀ ਕਿ ਮੈਂ ਤੇ ਸੁਖਪਾਲ ਸਿੰਘ ਖਹਿਰਾ ਨੇ ਗੱਲ ਕਹੀ ਹੈ ਵੀ ਦਲਵੀਰ ਗੋਲਡੀ, ਦੋਵੇਂ ਜਾਣੇ ਅਸੀਂ ਪ੍ਰਚਾਰ ਦੇ ਵਿੱਚ ਹਿੱਸਾ ਲਵਾਂਗੇ। ਸੋ ਕਹਿਣ ਦਾ ਭਾਵ ਇਹ ਹੈ ਜੀ ਕੁੱਲ ਮਿਲਾ ਕੇ ਕਿ ਹੁਣ ਪ੍ਰਚਾਰ ਦੇ ਲਈ ਦਲਵੀਰ ਗੋਲਡੀ ਵੀ ਨਾਲ ਹੋਣਗੇ। ਹੁਣ ਪ੍ਰਚਾਰ ਆ ਜਿਹੜਾ ਦੋਵਾਂ ਦੇ ਵੱਲੋਂ ਮਿਲ ਕੇ ਕੀਤਾ ਜਾਊਗਾ। ਹੁਣ ਦੋਵਾਂ ਦੇ ਵੱਲੋਂ ਪ੍ਰਚਾਰ ਆ ਜਿਹੜਾ ਉਹ ਨਿੱਠ ਕੇ ਕਰਨ ਦੀ ਗੱਲ ਕੀਤੀ ਗਈ ਆ। ਪਰ ਇਹ ਉਹਨਾਂ ਦੇ ਲਈ, ਕਾਂਗਰਸ ਹਾਈ ਕਮਾਨ ਦੇ ਲਈ ਸਮਝ ਵਾਲੀ ਗੱਲ ਹੋਣੀ ਚਾਹੀਦੀ ਆ ਕਿ ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਉਹ ਕਦੇ ਕੋਈ ਤਜਰਬਾ ਕਰਦੇ, ਕਦੇ ਕੋਈ ਤਜਰਬਾ ਕਰਦੇ ਆ। ਉਹਨਾਂ ਨੂੰ ਪੁਰਾਣੇ ਬੰਦੇ ਵੀ ਭਰੋਸੇ ਦੇ ਵਿੱਚ ਲੈ ਕੇ ਚੱਲਣੇ ਚਾਹੀਦੇ ਆ, ਨਵੇਂ ਬੰਦੇ ਵੀ ਨਾਲ ਜੋੜਨੇ ਚਾਹੀਦੇ ਆ, ਜਦ ਕਿ ਕਾਂਗਰਸ ਹਾਈ ਕਮਾਨ ਇਹਨਾਂ ਗੱਲਾਂ ਨੂੰ ਮੈਨੇਜ ਨਹੀਂ ਕਰਦੀ ਜੀ।
ਗੱਲ ਤੁਹਾਡੀ 100% ਸਹੀ ਹੈ ਟਹਿਣਾ ਸਾਹਿਬ, ਪਰ ਇਕੱਲੀ ਕਾਂਗਰਸ ਹਾਈਕਮਾਨ ਦੀ ਗੱਲ ਨਹੀਂ, ਇੱਥੇ ਖਬਰਾਂ ਤਾਂ ਬੀਜੇਪੀ ਦੇ ਬਾਰੇ 'ਚ ਵੀ ਸਾਹਮਣੇ ਆ ਰਹੀਆਂ ਨੇ। ਵਿਜੇ ਸਾਂਪਲਾ ਹੋਰੀ ਕਾਫੀ ਜ਼ਿਆਦਾ ਨਾਰਾਜ਼ ਨਜ਼ਰ ਆ ਰਹੇ ਨੇ। ਉਹਨਾਂ ਦਾ ਸੋਸ਼ਲ ਮੀਡੀਆ ਅਕਾਊਂਟ ਵੇਖੋ, ਕਹਿੰਦੇ ਉਹਦੇ ਵਿੱਚ ਵੀ ਕਾਫੀ ਜ਼ਿਆਦਾ ਚੇਂਜਸ ਜਿਹੜੇ ਉਹ ਦੇਖਣ ਨੂੰ ਮਿਲ ਰਹੇ ਨੇ ਔਰ ਕਿਆਫੇ ਇਹ ਵੀ ਲੱਗ ਰਹੇ ਨੇ ਕਿ ਹੋ ਸਕਦਾ ਹੈ ਵਿਜੇ ਸਾਂਪਲਾ ਹੋਰੀ ਵੀ ਬੀਜੇਪੀ ਨੂੰ ਛੱਡ ਦੇਣ।
ਹਾਂ ਬਿਲਕੁਲ ਜੀ ਬਿਲਕੁਲ, ਜਿਸ ਤਰੀਕੇ ਨਾਲ ਦਲਵੀਰ ਗੋਲਡੀ ਹੋਰਾਂ ਦੀ ਟਿਕਟ ਕੱਟੀ ਗਈ ਆ, ਉਸੇ ਤਰੀਕੇ ਦੇ ਨਾਲ ਬੀਜੇਪੀ ਦੇ ਵੱਲੋਂ ਹੁਸ਼ਿਆਰਪੁਰ ਤੋਂ ਵਿਜੇ ਸਾਂਪਲਾ ਦੀ ਕੱਟ ਦਿੱਤੀ ਗਈ ਆ। ਵਿਜੇ ਸਾਂਪਲਾ ਤੇ ਸੋਮ ਪ੍ਰਕਾਸ਼ ਦੀ ਆਪਸ ਦੇ ਵਿੱਚ ਦਾਲ ਨਹੀਂ ਗਲਦੀ ਬਹੁਤ ਲੰਮੇ ਸਮੇਂ ਤੋਂ। ਜਦੋਂ ਸਾਂਪਲਾ ਨੂੰ ਟਿਕਟ ਮਿਲਦੀ ਆ ਉਦੋਂ ਸੋਮ ਪ੍ਰਕਾਸ਼ ਹੋਰੀ ਗੁੱਸੇ ਹੁੰਦੇ ਆ। ਜਦੋਂ 2019 ਦੇ ਵਿੱਚ ਸੋਮ ਪ੍ਰਕਾਸ਼ ਨੂੰ ਟਿਕਟ ਮਿਲ ਗਈ ਹੁਸ਼ਿਆਰਪੁਰ ਤੋਂ, ਉਦੋਂ ਸਾਂਪਲਾ ਹੋਰਾਂ ਦੀ ਟਿਕਟ ਕੱਟੀ ਗਈ, ਉਹਨਾਂ ਨੇ ਉਦੋਂ ਵੀ ਨਾਰਾਜ਼ਗੀ ਜ਼ਾਹਰ ਕੀਤੀ ਸੀ। ਲਓ ਜੀ, ਉਸ ਤੋਂ ਬਾਅਦ ਸੋਮ ਪ੍ਰਕਾਸ਼ ਹੋਰੀ ਜਿੱਤ ਗਏ, ਇਹ ਕੇਂਦਰੀ ਰਾਜ ਮੰਤਰੀ ਬਣ ਗਏ ਤੇ ਹੁਣ ਐਤਕੀ ਇਹਨਾਂ ਨੂੰ ਫੇਰ ਟਿਕਟ ਦੀ ਆਸ ਸੀ ਤੇ ਪਰ ਐਤਕੀ ਇਹਨਾਂ ਦੀ ਟਿਕਟ ਆ ਜਿਹੜੀ ਉਹ ਕੱਟ ਕੇ ਤੇ ਸੋਮ ਪ੍ਰਕਾਸ਼ ਦੀ ਧਰਮ ਪਤਨੀ ਅਨੀਤਾ ਨੂੰ ਦੇ ਦਿੱਤੀ ਗਈ ਆ। ਸੋ ਜਿਹਦੇ ਕਰਕੇ ਵਿਜੇ ਸਾਂਪਲਾ ਹੋਰੀ ਗੁੱਸੇ ਹੋ ਗਏ, ਉਹਨਾਂ ਨੇ ਸੋਸ਼ਲ ਮੀਡੀਆ ਤੋਂ ਮੋਦੀ ਕਾ ਪਰਿਵਾਰ ਸ਼ਬਦ ਵੀ ਹਟਾਤਾ, ਕਈ ਗੱਲਾਂ ਹੋਰ ਵੀ ਹਟਾਤੀਆਂ। ਸੋ ਮਤਲਬ ਕਹਿਣ ਦਾ ਇਹ ਜੀ ਕਿ ਉਹ ਗੁੱਸੇ ਦੇ ਵਿੱਚ ਆ ਗਏ ਆ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਭਾਈ ਸਾਡੇ ਨਾਲ ਧੱਕਾ ਹੁੰਦਾ ਹਮੇਸ਼ਾ ਹੀ। ਹੁਣ ਜਿਹੜੀ ਤਾਜ਼ਾ ਜਾਣਕਾਰੀ ਮਿਲੀ ਹੈ ਉਹ ਇਹ ਹੈ ਕਿ ਵਿਜੇ ਸਾਂਪਲਾ ਅਕਾਲੀ ਦਲ ਤੇ ਕਾਂਗਰਸ ਦੇ ਸੰਪਰਕ ਦੇ ਵਿੱਚ ਹੈ। ਇਹਨਾਂ ਦੋਵਾਂ ਪਾਰਟੀਆਂ ਦੇ ਵਿੱਚੋਂ ਸ਼ਾਇਦ ਉਹ ਕਿਸੇ ਇੱਕ ਵੱਲ ਚਲੇ ਜਾਣ, ਕਿਉਂਕਿ ਆਮ ਆਦਮੀ ਪਾਰਟੀ 'ਚ ਜਾ ਨਹੀਂ ਸਕਦੇ। ਉਹਨਾਂ ਨੇ ਹੁਸ਼ਿਆਰਪੁਰ ਤੋਂ ਪਹਿਲਾਂ ਹੀ ਚੱਬੇਵਾਲ ਨੂੰ ਉਮੀਦਵਾਰ ਐਲਾਨਿਆ। ਕਾਂਗਰਸ ਤੇ ਅਕਾਲੀ ਦਲ ਬਾਕੀ ਹੈ, ਇਹਨਾਂ ਦੋਵਾਂ ਦੇ ਵਿੱਚੋਂ ਸ਼ਾਇਦ ਕਿਸੇ ਇੱਕ 'ਚ ਚਲੇ ਜਾਣ। ਉਹ ਜੇਕਰ ਦੋਵਾਂ ਦੇ ਵਿੱਚੋਂ ਕਿਸੇ ਇੱਕ ਪਾਰਟੀ ਦੇ ਵਿੱਚ ਜਾਂਦੇ ਆ ਤਾਂ ਉਹਨਾਂ ਦਾ ਵਿਰੋਧ ਬਹੁਤ ਹੋਊਗਾ, ਕਿਉਂਕਿ ਜਿਹੜੇ ਉੱਥੋਂ ਦੇ ਪਹਿਲਾਂ ਦੇ ਉਮੀਦਵਾਰ ਬਣਨ ਦੇ ਚਾਹਵਾਨ ਬੈਠੇ ਆ ਉਹਨਾਂ ਨੇ ਝੰਡਾ ਚੱਕ ਲੈਣਾ। ਦੂਜੀ ਗੱਲ ਇਹ ਵੀ ਜੇਕਰ ਵਿਜੇ ਸਾਂਪਲਾ ਜਾਂਦੇ ਆ ਤਾਂ ਇੱਕਦਮ ਪਾਰਟੀ ਬਦਲਣ ਦੇ ਕਰਕੇ ਭਾਵੇਂ ਟਿਕਟ ਮਿਲ ਜੇ, ਫਿਰ ਉਹਨਾਂ ਨੂੰ ਵੋਟਾਂ ਕਿੰਨੀਆਂ ਕੁ ਪੈਣਗੀਆਂ, ਸਵਾਲ ਇਹ ਆ। ਤੇ ਤੀਜੀ ਸਭ ਤੋਂ ਮਹੱਤਵਪੂਰਨ ਗੱਲ ਇਹ ਆ ਵੀ ਕੀ ਬੀਜੇਪੀ ਨੂੰ ਛੱਡ ਕੇ ਕਾਂਗਰਸ ਜਾਂ ਅਕਾਲੀ ਦਲ ਦੇ ਵਿੱਚ ਜਾਣ ਦੇ ਨਾਲ ਵਿਜੇ ਸਾਂਪਲਾ ਨੂੰ ਕੋਈ ਲਾਭ ਹੋਊਗਾ, ਇਹ ਵੀ ਸਵਾਲ ਆ। ਕਿਉਂਕਿ ਦੇਖੋ ਦੋਨਾਂ ਪਾਰਟੀਆਂ ਦੀ ਹਾਲਤ ਅੱਜ ਕੱਲ੍ਹ ਇੱਕੋ ਜਿਹੀ ਆ।
ਅਕਾਲੀ ਦਲ ਦੇ ਕੋਲੇ ਵੀ ਪੂਰੇ ਕੈਂਡੀਡੇਟ ਨਹੀਂ ਆ ਤੇ ਕਾਂਗਰਸ ਦੇ ਕੋਲੇ ਵੀ ਇਹੋ ਜਿਹੇ ਬੰਦੇ ਜ਼ਬਰਦਸਤ ਨਹੀਂ ਆ ਵੀ ਭਾਈ ਜਿਨ੍ਹਾਂ ਨੂੰ ਉਮੀਦਵਾਰ ਖੜਾ ਕੀਤਾ ਜਾ ਸਕੇ। ਸੋ ਗੱਲ ਇਹ ਜੀ ਕਿ ਇਸ ਵੇਲੇ ਇਹਨਾਂ ਦੇ ਮੂਹਰੇ ਚੁਣੌਤੀਆਂ ਬਹੁਤ ਵੱਡੀਆਂ, ਇਹਨਾਂ ਦੇ ਮੂਹਰੇ ਕਾਫੀ ਵੱਡੇ ਮਸਲੇ ਹੈਗੇ ਆ ਜਿਹੜੇ ਕਿ ਵਿਜੇ ਸਾਂਪਲਾ ਦਾ ਮੇਰਾ ਖਿਆਲ ਆ ਵੀ ਸਿਆਸੀ ਭਵਿੱਖ ਆ ਉਹਨੂੰ ਨੁਕਸਾਨ ਪਹੁੰਚਾਉਣ ਵਾਲੇ ਆ। ਇਹਦੇ ਵਿੱਚ ਕੋਈ ਫਾਇਦਾ ਹੋਣ ਵਾਲਾ ਮੈਨੂੰ ਪ੍ਰਤੀਤ ਨਹੀਂ ਹੁੰਦੀ ਗੱਲ। ਉਹਦਾ ਕਾਰਨ ਇਹ ਵੀ ਦੇਖੋ, ਵਿਜੇ ਸਾਂਪਲਾ ਨੂੰ ਟਿਕਟ ਨਹੀਂ ਮਿਲੀ ਇਹ ਗੱਲ ਸੱਚੀ ਆ, ਪਰ ਅੱਜ ਤੱਕ ਵਿਜੇ ਸਾਂਪਲਾ ਸਿਆਸੀ ਤੌਰ ਦੇ ਉੱਤੇ ਜੋ ਕੁਝ ਵੀ ਕਰ ਸਕੇ ਆ ਉਹ ਬੀਜੇਪੀ ਦੇ ਕਰਕੇ ਕਰ ਸਕੇ ਆ। ਉਹ ਜੇਕਰ ਬੀਜੇਪੀ ਦੇ ਪ੍ਰਧਾਨ ਬਣੇ ਆ ਤਾਂ ਵੀ, ਉਹ ਬੀਜੇਪੀ ਦੇ ਵਿੱਚ ਰਹਿ ਕੇ ਐਮਪੀ ਬਣੇ ਆ ਤਾਂ ਵੀ, ਉਹ ਬੀਜੇਪੀ ਦੇ ਵੱਲੋਂ ਕੇਂਦਰੀ ਮੰਤਰੀ ਬਣਾਏ ਗਏ ਆ, ਖਾਦੀ ਬੋਰਡ ਦੇ ਕਿਸੇ ਵੇਲੇ ਚੇਅਰਮੈਨ ਹੁੰਦੇ ਸੀ, ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਬਣਾਏ। ਇਹ ਸਾਰੀਆਂ ਪ੍ਰਾਪਤੀਆਂ ਉਹਨਾਂ ਨੇ ਬੀਜੇਪੀ ਦੇ ਵਿੱਚ ਹੀ ਹਾਸਲ ਕੀਤੀਆਂ। ਤੇ ਜੇਕਰ ਉਹ ਕਿਸੇ ਹੋਰ ਸਿਆਸੀ ਪਾਰਟੀ ਦੇ ਵੱਲ ਜਾਂਦੇ ਆ ਤਾਂ ਕਿਸੇ ਹੋਰ ਸਿਆਸੀ ਪਾਰਟੀ ਦਾ ਏਦਾਂ ਕੋਈ ਜ਼ਬਰਦਸਤ ਭਵਿੱਖ ਲੱਗਦਾ ਨਹੀਂ ਆ। ਤੁਸੀਂ ਇਹ ਦੇਖੋ ਵੀ ਅਕਾਲੀ ਦਲ ਦਾ ਅੱਜ ਆਪਣਾ ਕੀ ਭਵਿੱਖ ਆ, ਤੁਸੀਂ ਇਹ ਦੇਖੋ ਜੀ ਕਿ ਅੱਜ ਜਿਹੜਾ ਕਾਂਗਰਸ ਦਾ ਕੀ ਭਵਿੱਖ ਆ, ਕਿਉਂਕਿ ਇਹਨਾਂ ਦੋਵੇਂ ਸਿਆਸੀ ਪਾਰਟੀਆਂ ਦੇ ਵੱਲੋਂ ਤਾਂ ਆਪ ਜੂਝਿਆ ਜਾ ਰਿਹਾ, ਕਿਉਂਕਿ ਇਹਨਾਂ ਦੋਵਾਂ ਪਾਰਟੀਆਂ ਨੂੰ ਇਸ ਵੇਲੇ ਫਿਕਰ ਸਤਾ ਰਿਹਾ ਵੀ ਭਾਈ ਅਸੀਂ Punjab ਦੇ ਵਿੱਚ ਆਪਦੇ ਪੈਰ ਕਿਵੇਂ ਪੱਕੇ ਕਰਨੇ ਆ। ਸੋ ਇਹ ਵੀ ਪਤਾ ਲੱਗਾ ਜੀ ਕਿ ਦਿੱਲੀਓਂ ਫੋਨ ਦੀਆਂ ਟੱਲੀਆਂ ਖੜਕੀਆਂ ਵਿਜੇ ਸਾਂਪਲਾ ਨੂੰ ਬੀਜੇਪੀ ਦੇ ਵੱਲੋਂ, ਤੇ ਹੋ ਸਕਦਾ ਉਹਨਾਂ ਨੂੰ ਮਨਾ ਵੀ ਲਿਆ ਜਾਵੇ, ਪਰ ਇਹ ਆ ਵੀ ਉਹਨਾਂ ਦੀ ਨਾਰਾਜ਼ਗੀ ਬਹੁਤ ਵੱਡੇ ਪੱਧਰ ਤੇ ਸਾਹਮਣੇ ਆਈ ਆ। ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਵੀ ਆਪਦਾ ਕੋਈ ਬਘਲਾਟ ਕੱਢਿਆ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਉੱਧਰ ਕਹਿੰਦੇ ਦੂਸਰੇ ਬੰਨੇ ਰਾਜਾ ਵੜਿੰਗ ਹੋਰਾਂ ਨੇ ਰਵਨੀਤ ਸਿੰਘ ਬਿੱਟੂ ਹੋਰਾਂ ਨੂੰ ਕਾਫੀ ਘੇਰਿਆ ਜੀ।
ਹਾਂ ਬਿਲਕੁਲ ਜੀ, ਦੇਖੋ ਰਾਜਾ ਵੜਿੰਗ ਹੋਰੀਂ ਚਲੇ ਗਏ ਆ ਬੀਜੇਪੀ ਦੇ ਵਿੱਚ, ਇਹ ਚਲੋ ਉਹਦੀ ਮਰਜ਼ੀ ਆ, ਉਹਨੂੰ ਲੱਗਦਾ ਹੋਊਗਾ ਵੀ ਭਾਈ ਉੱਥੇ ਉਹਦਾ ਕੁਛ ਬਣ ਸਕਦਾ, ਪਰ ਗੱਲ ਇਹ ਆ ਵੀ ਉਹ ਤਾਂ ਆਪਦੇ ਦਾਦੇ ਦੀਆਂ ਫੋਟੋਆਂ ਨੂੰ ਵੀ ਨਾਲ ਲੈ ਗਏ ਆ। ਇਸ ਗੱਲ ਦੇ ਉੱਤੇ ਹੁਣ ਵਿਰੋਧਤਾ ਹੋਈ ਆ। ਰਵਨੀਤ ਬਿੱਟੂ ਹੋਰਾਂ ਨੇ ਆਪਦੇ ਦਾਦੇ ਦੀਆਂ ਫੋਟੋਆਂ ਹੁਣ ਬੀਜੇਪੀ ਦੇ ਪੋਸਟਰਾਂ ਦੇ ਉੱਤੇ ਲਾਉਣੀਆਂ ਸ਼ੁਰੂ ਕਰਤੀਆਂ। ਹੁਣ ਇਸ ਗੱਲ ਕਰਕੇ ਅਸਲ ਦੇ ਵਿੱਚ ਰੌਲਾ ਪਿਆ। ਰਾਜਾ ਵੜਿੰਗ ਨੇ ਗੱਲ ਕਹੀ ਆ ਵੀ ਤੂੰ ਭਾਈ ਪਾਰਟੀ ਬਦਲ ਕੇ ਜਾਣਾ ਜਾ, ਚਲਾ ਗਿਆ, ਪਰ ਤੂੰ ਆਪਣੇ ਦਾਦੇ ਦੀਆਂ ਫੋਟੋਆਂ ਬੀਜੇਪੀ ਦੇ ਪੋਸਟਰਾਂ ਦੇ ਉੱਤੇ ਲਾਉਣੀਆਂ ਸ਼ੁਰੂ ਕਰਤੀਆਂ, ਜਦ ਕਿ ਤੇਰੇ ਦਾਦੇ ਨੇ ਕਾਂਗਰਸ ਦੇ ਵਿੱਚ ਰਹਿ ਕੇ ਇੰਨੀ ਸੇਵਾ ਕੀਤੀ, ਤੇਰੇ ਦਾਦੇ ਨੇ ਕਿੰਨੀ ਵੱਡੀ ਕੁਰਬਾਨੀ ਦਿੱਤੀ, ਤੇਰਾ ਦਾਦਾ ਕਾਂਗਰਸ ਦੇ ਵੱਲੋਂ ਹੀ ਮੁੱਖ ਮੰਤਰੀ ਰਿਹਾ, ਤੇਰੇ ਦਾਦੇ ਦੇ ਵੱਲੋਂ ਸਭ ਕੁਝ ਕਾਂਗਰਸ ਦੇ ਵਿੱਚ ਰਹਿ ਕੇ ਕੀਤਾ ਗਿਆ, ਤੇ ਤੂੰ ਆਪਣੇ ਮੁਫਾਦ ਦੀ ਖਾਤਰ, ਆਪਣੇ ਸਵਾਰਥ ਦੀ ਖਾਤਰ ਤਾਂ ਉੱਧਰ ਚਲਾ ਗਿਆ, ਪਰ ਅੱਜ ਕੱਲ੍ਹ ਤੂੰ ਆਪਦੇ ਦਾਦੇ ਨੂੰ ਵੀ ਲੈ ਗਿਆ। ਅਸਲ ਦੇ ਵਿੱਚ ਤਾਂ ਹੁਣ ਇਹ ਗੱਲ ਕਹੀ ਜਾ ਰਹੀ ਹੈ ਕਾਂਗਰਸੀਆਂ ਦੇ ਵੱਲੋਂ ਕਿ ਆਪਣੇ ਦਾਦੇ ਦੀ ਮੌਤ ਦਾ ਕਾਰਨ ਰਵਨੀਤ ਬਿੱਟੂ ਆ, ਕਿਉਂਕਿ ਉਹਨਾਂ ਦੀ ਭਾਵੇਂ ਮੌਤ ਤਾਂ ਕਾਫੀ ਲੰਮਾ ਸਮਾਂ ਪਹਿਲਾਂ ਹੋਈ ਆ, ਪਰ ਉਹਨਾਂ ਦੀ ਸੋਚ ਦੀ ਮੌਤ ਆ ਜਿਹੜੀ ਉਹ ਹੁਣ ਪੋਤੇ ਦੇ ਵੱਲੋਂ ਜਿਹੜੀ ਆ ਉਹਨੂੰ ਅੰਜਾਮ ਦਿੱਤਾ ਗਿਆ। ਪਰ ਜਦੋਂ ਹੁਣ ਆਹ ਗੱਲਾਂ ਆਈਆਂ ਸਾਹਮਣੇ ਤੇ ਬਾਅਦ ਦੇ ਵਿੱਚ ਕੋਰੇ ਕਰਾਰੇ ਜਵਾਬ ਹੁਣ ਰਵਨੀਤ ਬਿੱਟੂ ਵੀ ਦੇਣ ਲੱਗਿਆ। ਉਹਨੇ ਇਹ ਗੱਲ ਕਹੀ ਆ, ਕਹਿੰਦਾ ਦੇਖੋ ਜੀ ਸ਼ਹੀਦਾਂ ਦੀ ਕੋਈ ਪਾਰਟੀ ਨਹੀਂ ਹੁੰਦੀ।
ਇਹ ਸਾਰਿਆਂ ਦੇ ਸਾਂਝੇ ਹੁੰਦੇ ਆ। ਮੇਰੇ ਦਾਦੇ ਨੇ Punjab ਲਈ ਕੁਰਬਾਨੀ ਦਿੱਤੀ ਸੀ ਤੇ Punjab ਦੇ ਲਈ ਕੁਰਬਾਨੀ ਮੈਂ ਵੀ ਦੇਣ ਨੂੰ ਤਿਆਰ ਆ ਕੋਈ ਵੀ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਚੱਲ ਪਈਆਂ। ਮਤਲਬ ਇਹ ਆ ਕਿ ਅਤੀਤ ਨਾਲ ਜੋੜ ਜੋੜ ਕੇ ਕੁਝ ਨਾ ਕੁਝ ਹੁਣ ਰਾਜਨੀਤਿਕ ਲੋਕਾਂ ਦੇ ਵੱਲੋਂ ਕਿਹਾ ਜਾਂਦਾ। ਸੋ ਦੇਖਦੇ ਭਾਈ ਹਾਲੇ ਕੌਣ ਕਿਹਨੂੰ ਕਿਹੋ ਜਿਹੇ ਮਿਹਣੇ ਦਿੰਦਾ ਜੀ।
ਜੀ ਟਹਿਣਾ ਸਾਹਿਬ, ਲੋਕ ਸਭਾ ਚੋਣਾਂ ਸਿਰ ਦੇ ਉੱਪਰ ਨੇ, ਜਿਹੜੇ ਕਹਿ ਲਓ ਵੀ ਐਲਾਨ ਨੇ, ਜਿਹੜੇ ਵਾਅਦੇ ਨੇ, ਜਿਹੜੇ ਲਾਰੇ ਨੇ, ਉਹ ਵੱਡੇ ਪੱਧਰ ਦੇ ਉੱਪਰ ਲੋਕਾਂ ਨੂੰ ਲਗਾਏ ਜਾ ਰਹੇ ਨੇ ਔਰ ਇਹਦੇ ਵਿੱਚ ਕਿਤੇ ਵੀ ਕੋਈ ਘਾਟਾ ਨਜ਼ਰ ਨਹੀਂ ਆ ਰਿਹਾ। ਕੋਈ ਵੀ ਪਾਰਟੀ ਜਿਹੜੀ ਹੈ ਕਿਤੇ ਵੀ ਕਮੀ ਨਹੀਂ ਛੱਡ ਰਹੀ। ਉਧਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਵੀ ਇੱਕ ਕਹਿੰਦੇ ਘੜਾਮ ਪਿੰਡ ਦੇ ਵਿੱਚ ਭਗਵਾਨ ਰਾਮ ਦੀ ਯਾਦਗਾਰ ਬਣਾਉਣ ਦਾ ਐਲਾਨ ਕਰ ਦਿੱਤਾ। ਕੀ ਲੱਗਦਾ ਸੱਚੀ ਬਣਾਉਣਗੇ?
ਦੇਖੋ ਜੀ, ਗੱਲ ਇਹ ਹੈ ਕਿ ਯਾਦਗਾਰਾਂ ਬਣਨਗੀਆਂ, ਬੜੀਆਂ ਬਣਨਗੀਆਂ, ਤੇ ਧਾਰਮਿਕ ਯਾਦਗਾਰਾਂ ਦਾ ਬਣਨਾ, ਧਾਰਮਿਕ ਯਾਦਗਾਰਾਂ ਬਣਾ ਦੇਣੀਆਂ, ਇਹ ਕੋਈ ਨਵੀਂ ਗੱਲ ਤਾਂ ਹੈ ਨੀ ਗੀ। ਸਿਆਸੀ ਲੋਕ ਇੱਦਾਂ ਕਰਦੇ ਹੁੰਦੇ ਆ। ਕਈ ਲੋਕ ਜਨੂੰਨੀ ਹੁੰਦੇ ਆ ਜਿਹੜੇ ਕਿ ਗੱਲ ਨੂੰ ਵਿੱਚੋਂ ਸਮਝਦੇ ਨਹੀਂ ਹੁੰਦੇ, ਪਰ ਉਹ ਕਹਿੰਦੇ ਹੁੰਦੇ ਵੀ ਭਾਈ ਸਾਡੀ ਪਾਰਟੀ ਨੇ ਆਹ ਕੁਝ ਬਣਾ ਕੇ ਦਿੱਤਾ, ਇਹੀ ਪਾਰਟੀ ਸਭ ਤੋਂ ਚੰਗੀ ਆ, ਉਹ 100 ਗੱਲਾਂ ਕਰਦੇ ਹੁੰਦੇ ਆ। ਪਰ ਗੱਲ ਇਹ ਆ ਵੀ ਜਦੋਂ Bharat ਵਰਗੇ ਦੇਸ਼ ਦੇ ਵਿੱਚ ਵੋਟਾਂ ਹੀ ਧਰਮ ਦੇ ਨਾਂ ਦੇ ਉੱਤੇ ਮੰਗੀਆਂ ਜਾਂਦੀਆਂ, ਹੁਣ ਬੀਜੇਪੀ ਨੇ ਵੀ ਇਹੀ ਕੁਛ ਕੀਤਾ, ਉਹ ਵੀ ਧਰਮ ਦੇ ਨਾਂ ਦੇ ਉੱਤੇ ਵੋਟਾਂ ਮੰਗਦੀ ਆ, ਤੇ ਬਾਕੀ ਵੀ ਭਾਈ ਉਸੇ ਰਾਹ ਦੇ ਉੱਤੇ ਚੱਲਣ ਵਾਲੀਆਂ ਸਿਆਸੀ ਧਿਰਾਂ ਹੈਗੀਆਂ। ਤੋਂ ਪਤਾ ਲੱਗਾ ਜੀ ਕਿ ਕੱਲ੍ਹ ਪਟਿਆਲਾ ਦੇ ਵਿੱਚ NK Sharma ਜਿਹੜੇ ਕਿ ਅਕਾਲੀ ਦਲ ਦੇ ਉਮੀਦਵਾਰ ਆ, ਇਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਗਏ ਸੀਗੇ ਸੁਖਬੀਰ ਸਿੰਘ ਬਾਦਲ ਹੋਰੀ। ਇਹਨਾਂ ਨੇ ਉੱਥੇ ਪ੍ਰਚਾਰ ਕਰਦਿਆਂ ਨੇ ਕਈ ਗੱਲਾਂ ਬਾਤਾਂ ਕੀਤੀਆਂ ਤੇ ਇਹਨਾਂ ਨੇ ਪ੍ਰਚਾਰ ਕਰਦਿਆਂ ਇਹ ਵੀ ਗੱਲ ਕਹੀ ਹੈ ਜੀ ਕਿ ਜੇਕਰ ਸਾਨੂੰ ਮੌਕਾ ਮਿਲ ਜਾਂਦਾ ਤਾਂ ਅਸੀਂ ਘੜਾਮ ਪਿੰਡ ਦੇ ਵਿੱਚ ਭਗਵਾਨ ਸ਼੍ਰੀ ਰਾਮਚੰਦਰ ਜੀ ਦੀ ਯਾਦਗਾਰ ਉਸਾਰਾਂਗੇ। ਅਸਲ ਦੇ ਵਿੱਚ ਜਿਹੜਾ ਇਹ ਪਿੰਡ ਆ, ਇਹਨੂੰ ਭਗਵਾਨ ਰਾਮਚੰਦਰ ਦੇ ਨਾਨਕਿਆਂ ਦਾ ਪਿੰਡ ਮੰਨਿਆ ਜਾਂਦਾ, ਇਹ ਗੱਲ ਕਹੀ ਜਾਂਦੀ ਹੈ। ਤੇ ਸ਼ਾਇਦ ਇਸੇ ਕਰਕੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਹੈ ਵੀ ਚਲੋ ਲੋਕ ਆ ਜਿਹੜੇ ਉਹ ਵੋਟਾਂ ਦੇ ਰੂਪ ਦੇ ਵਿੱਚ ਜੁੜ ਜਾਣ। ਸੋ ਵੇਖਦੇ ਆ ਵੀ ਭਾਈ ਲੋਕ ਵੋਟਾਂ ਦੇ ਰੂਪ ਦੇ ਵਿੱਚ ਕਿੰਨਾ ਕੁ ਜੁੜਦੇ ਆ, ਪਰ Bharat ਵਰਗਾ ਦੇਸ਼ ਜਿੱਥੇ ਗੁਰਦੁਆਰੇ, ਮੰਦਿਰ, ਮਸਜਿਦ, ਗਿਰਜਾ ਘਰ, ਡੇਰੇ ਦੇ ਨਾਂ ਦੇ ਉੱਤੇ ਵੋਟਾਂ ਮੰਗੀਆਂ ਜਾਂਦੀਆਂ, ਉੱਥੇ ਵਿਕਾਸ ਦੀ ਕੰਮ ਦੀ ਗੱਲ ਭਾਵੇਂ ਘੱਟ ਹੀ ਹੋਵੇ, ਇਹਨਾਂ ਗੱਲਾਂ ਦੇ ਨਾਲ ਹੀ ਲੋਕ ਖੁਸ਼ ਹੋ ਜਾਂਦੇ ਜੀ।
ਜੀ ਬਿਲਕੁਲ ਸਹੀ, 100% ਤੁਹਾਡੀ ਗੱਲ ਸਹੀ ਹੈ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਡਾਕਟਰ ਧਰਮਵੀਰ ਗਾਂਧੀ ਹੋਰਾਂ ਦੀ। ਇਸ ਤੋਂ ਪਹਿਲਾਂ ਵੀ ਟਹਿਣਾ ਸਾਹਿਬ ਗਾਂਧੀ ਸਾਹਿਬ ਨੇ ਬਹੁਤ ਵਾਰ ਅਫੀਮ ਦੀ ਖੇਤੀ ਦੀ ਗੱਲ ਕੀਤੀ ਹੈ ਤੇ ਹੁਣ ਇੱਕ ਵਾਰ ਫਿਰ ਤੋਂ ਡਾਕਟਰ ਗਾਂਧੀ ਨੇ ਅਫੀਮ ਦੇ ਬੂਟਿਆਂ ਦੀ ਮੰਗ ਕੀਤੀ ਹੈ ਜੀ।
ਹਾਂ ਬਿਲਕੁਲ ਜੀ, ਡਾਕਟਰ ਗਾਂਧੀ ਹੋਰਾਂ ਦੇ ਵੱਲੋਂ ਪਹਿਲਾਂ ਵੀ ਬੜੀ ਵਾਰ ਇਹ ਗੱਲ ਕਹੀ ਗਈ ਆ ਕਿ ਭਾਈ ਇਸ ਵੇਲੇ Punjab ਦੇ ਵਿੱਚ ਅਫੀਮ ਦੀ ਖੇਤੀ ਹੋਣੀ ਚਾਹੀਦੀ ਆ, ਤੇ ਹੁਣ ਉਹਨਾਂ ਨੇ ਫੇਰ ਇਹ ਗੱਲ ਕਹੀ ਆ। ਉਹ ਕਹਿੰਦੇ ਜੀ ਕਿ Punjab ਦੇ ਵਿੱਚ ਜੇਕਰ ਅਫੀਮ ਦੀ ਖੇਤੀ ਹੋਵੇ ਤਾਂ ਮਸਲਾ ਹੱਲ ਹੋ ਜਾਊਗਾ, ਨਹੀਂ ਤਾਂ Punjab ਬਰਬਾਦੀ ਦੇ ਰਾਹ ਦੇ ਉੱਤੇ ਤੁਰ ਰਿਹਾ। ਜਿਹੜੇ ਲੋਕ Punjab ਦੇ ਵਿੱਚ ਅਫੀਮ ਦੀ ਖੇਤੀ ਦੀ ਮੰਗ ਕਰ ਰਹੇ ਆ, ਉਹਨਾਂ ਲੋਕਾਂ ਦੇ ਵਿੱਚੋਂ ਇੱਕ ਡਾਕਟਰ ਧਰਮਵੀਰ ਗਾਂਧੀ ਵੀ ਆ। ਹਾਲਾਂਕਿ ਉਹਨਾਂ ਦੀ ਮੰਗ ਮੰਨੀ ਨਹੀਂ ਗਈ, ਪਰ ਉਹਨਾਂ ਨੇ ਸਮੇਂ-ਸਮੇਂ ਤੇ ਗੱਲ ਕਹੀ ਆ ਵੀ ਜੇਕਰ ਅਸੀਂ ਸਿੰਥੈਟਿਕ ਨਸ਼ੇ ਦੂਰ ਕਰਨੇ ਆ ਤਾਂ ਫਿਰ ਸਾਨੂੰ ਅਫੀਮ ਦੀ ਖੇਤੀ ਦੀ ਇਜਾਜ਼ਤ ਦੇਣੀ ਚਾਹੀਦੀ ਆ। ਕੱਲ੍ਹ ਵੀ ਉਹਨਾਂ ਨੇ ਆਪਣੇ ਪਟਿਆਲਾ ਦੇ ਵਿੱਚ ਚੋਣ ਪ੍ਰਚਾਰ ਦੇ ਮੌਕੇ ਇਹੀ ਗੱਲ ਕਹੀ ਆ। ਉਹ ਕਹਿੰਦੇ ਵੀ ਦੇਖੋ Punjab ਦੇ ਵਿੱਚ ਇਸ ਵੇਲੇ ਜੇਕਰ ਅਫੀਮ ਦੀ ਖੇਤੀ ਦੀ ਸ਼ੁਰੂਆਤ ਕਰਵਾ ਦਿੱਤੀ ਜਾਵੇ ਤਾਂ Punjab ਨੂੰ ਬਚਾਇਆ ਜਾ ਸਕਦਾ, ਜਾਂ ਫਿਰ ਥੋੜ੍ਹਾ ਜਿਹੀ ਚਲੋ ਰਿਆਇਤ ਥੋੜ੍ਹੀ ਜਿਹੀ ਸਰਕਾਰਾਂ ਦੇ ਵੱਲੋਂ ਜਾਰੀ ਕੀਤੀ ਜਾਵੇ। ਜਿਹੜੇ ਲੋਕ ਨਸ਼ਿਆਂ ਦੇ ਪੱਟੇ ਆ, ਜਿਹੜੇ ਲੋਕ ਆ ਜਿਹੜੇ ਉਹ ਚਿੱਟੇ ਤੋਂ ਨਹੀਂ ਬਚ ਸਕਦੇ, ਜਿਹੜੇ ਲੋਕ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਵੀ ਜਾਂਦੇ ਰਹੇ ਆ, ਉਹਨਾਂ ਨੂੰ ਇਜਾਜ਼ਤ ਮਿਲ ਜੇ ਵੀ ਘਰ ਦੇ ਵਿੱਚ ਕੁਝ ਕੁ ਬੂਟੇ ਜਿਹੜੇ ਉਹ ਅਫੀਮ ਦੇ ਲਾਉਣ ਦੀ ਆਗਿਆ ਮਿਲਣੀ ਚਾਹੀਦੀ ਆ। ਉਹ ਭਾਵੇਂ ਉਹਨਾਂ ਬੂਟਿਆਂ ਦੇ ਪੱਤਿਆਂ ਦੀ ਭੁਰਜੀ ਬਣਾ ਕੇ ਖਾਣ ਤੇ ਭਾਵੇਂ ਉਹ ਉਹਨਾਂ ਦਾ ਪੋਸਤ ਬਣਾ ਕੇ ਖਾਣ, ਵੀ ਉਹਨਾਂ ਨੂੰ ਇਜਾਜ਼ਤ ਮਿਲਣੀ ਚਾਹੀਦੀ ਹੈ ਤਾਂ ਜੋ ਉਹ ਜ਼ਿੰਦਗੀ ਵੀ ਜਿਉ ਲੈਣ ਤੇ ਛੇਤੀ ਮਰਨ ਵੀ ਨਾ। ਉਹਨਾਂ ਨੇ ਇਸ ਗੱਲ ਦੀ ਮੰਗ ਕੀਤੀ ਆ। ਉਹਨਾਂ ਨੇ ਪਹਿਲਾਂ ਵੀ ਬੜੀ ਵਾਰ ਮੰਗ ਕੀਤੀ ਆ, ਉਹਨਾਂ ਨੇ ਹੁਣ ਵੀ ਇਹ ਮੰਗ ਕੀਤੀ ਆ। ਇਹਨਾਂ ਦੀ ਮੰਗ ਤਾਂ ਪੂਰੀ ਨਹੀਂ ਹੋਈ, ਪਰ ਉਹਨਾਂ ਨੇ ਮੰਗ ਕਈ ਵਾਰ ਕਰ ਲਈ ਹੈ।
ਜੀ, ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਕੁੰਵਰ ਵਿਜੇ ਪ੍ਰਤਾਪ ਹੋਰਾਂ ਦੀ ਜਦੋਂ ਗੱਲ ਕਰਦੇ ਆ ਤਾਂ ਬਹੁਤ ਸਾਰੀਆਂ ਖਬਰਾਂ ਉਹਨਾਂ ਨੂੰ ਲੈ ਕੇ ਵੀ ਸਮੇਂ-ਸਮੇਂ ਦੇ ਉੱਪਰ ਸਾਹਮਣੇ ਆਉਂਦੀਆਂ ਰਹੀਆਂ ਨੇ। ਹੁਣ ਵੀ ਆਪਣੀ ਪਾਰਟੀ ਦੇ ਖਿਲਾਫ ਹੀ ਤਿੱਖੇ ਤੇਵਰ ਬਰਕਰਾਰ ਨੇ ਕੁੰਵਰ ਵਿਜੇ ਪ੍ਰਤਾਪ ਹੋਰਾਂ ਦੇ।
ਹਾਂ ਬਿਲਕੁਲ ਜੀ, ਉਹ ਪਹਿਲੀ ਵਾਰ ਨਹੀਂ, ਇਹਨਾਂ ਨੇ ਸਮੇਂ-ਸਮੇਂ ਦੇ ਉੱਤੇ ਬਹੁਤ ਵਾਰ ਆਪਣੇ ਵਿਚਾਰ ਰੱਖੇ ਆ ਤੇ ਇਹ ਗੱਲ ਕਹੀ ਹੈ ਕਿ ਸਾਡੀ ਪਾਰਟੀ ਵੀ ਦੂਜੀਆਂ ਪਾਰਟੀਆਂ ਵਰਗੀ ਆ, ਇਹ ਵੀ ਲੋਕਾਂ ਦੀ ਕਸਵੱਟੀ ਦੇ ਉੱਤੇ ਖਰੀ ਨਹੀਂ ਉਤਰੀ। ਜਦੋਂ ਉਹ ਇਹ ਗੱਲਾਂ ਕਹਿੰਦੇ ਆ ਤੇ ਲਗਭਗ ਇਉਂ ਲੱਗਣ ਲੱਗ ਜਾਂਦਾ ਵੀ ਭਾਈ ਇਹ ਛੱਡ ਕੇ ਜਾਣਗੇ ਪਾਰਟੀ ਨੂੰ। ਉਹਨਾਂ ਨੇ ਹਮੇਸ਼ਾ ਇਹ ਗੱਲ ਕਹੀ ਹੈ ਕਿ ਅਸੀਂ ਬੇਅਦਬੀ ਦੇ ਮੁੱਦੇ ਦੇ ਉੱਤੇ ਰਾਜਨੀਤੀ ਕੀਤੀ ਤੇ ਬੇਅਦਬੀ ਤੇ ਗੋਲੀਕਾਂਡ ਦੇ ਮੁੱਦੇ ਦੇ ਉੱਤੇ ਹਾਲੇ ਤੱਕ ਅਸੀਂ ਪੰਜਾਬੀਆਂ ਨੂੰ ਇਨਸਾਫ ਨਹੀਂ ਦਿੱਤਾ, ਜਿਹਦੇ ਕਰਕੇ ਲੋਕਾਂ ਦੇ ਮਨ ਮਸੂਸੇ ਪਏ ਆ। ਉਹਨਾਂ ਨੇ ਸਮੇਂ-ਸਮੇਂ ਤੇ ਵੀ ਗੱਲ ਕਹੀ ਆ ਵੀ ਮੈਨੂੰ ਵੀ ਪਾਰਟੀ ਨੇ ਬਹੁਤ ਵਾਰ ਇਹ ਗੱਲ ਆਖੀ ਕਿ ਭਾਈ ਆਪਾਂ ਇਨਸਾਫ ਦੇਵਾਂਗੇ, ਆਪਾਂ ਇਨਸਾਫ ਦੇਵਾਂਗੇ, ਪਰ ਕੋਈ ਇਨਸਾਫ ਨਹੀਂ ਦਿੱਤਾ। ਅਸੀਂ ਵੀ ਲੋਕਾਂ ਨੂੰ ਮੂਰਖ ਬਣਾਉਣ ਦਾ ਕੰਮ ਕੀਤਾ, ਸਾਡੀ ਪਾਰਟੀ ਲੋਕਾਂ ਦੀ ਉਮੀਦ ਦੇ ਉੱਤੇ ਖਰੀ ਨਹੀਂ ਉਤਰ ਰਹੀ। ਉਹਨਾਂ ਨੇ ਆਹ ਗੱਲਾਂ ਬਾਤਾਂ ਕਹੀਆਂ, ਪਰ ਗੱਲ ਇਹ ਵੀ ਜਦੋਂ ਵੀ ਇਹ ਗੱਲ ਉਹਨਾਂ ਨੇ ਕਹੀ ਆ, ਉਦੋਂ ਚਰਚਾ ਇਸ ਗੱਲ ਦੀ ਚੱਲ ਪਈ ਆ ਵੀ ਭਾਈ ਇਹ ਆਮ ਆਦਮੀ ਪਾਰਟੀ ਨੂੰ ਆਉਂਦੇ ਸਮੇਂ 'ਚ ਛੱਡ ਦੇਣਗੇ, ਕਿਉਂਕਿ ਇਹ ਆਮ ਆਦਮੀ ਪਾਰਟੀ ਦੇ ਖਿਲਾਫ ਜਿਸ ਤਰੀਕੇ ਨਾਲ ਚੱਲ ਰਹੇ ਆ। ਤੇ ਬਾਕੀ ਇਹ ਵੀ ਮੈਨੂੰ ਲੱਗਦਾ ਨਹੀਂ ਕਿ ਉਹ ਆਮ ਆਦਮੀ ਪਾਰਟੀ ਛੱਡਣਗੇ, ਕਿਉਂਕਿ ਜੇਕਰ ਉਹ ਆਮ ਆਦਮੀ ਪਾਰਟੀ ਛੱਡਦੇ ਆ ਤੇ ਉਹ ਜਾਣਗੇ ਕਿੱਥੇ? ਕਿਉਂਕਿ ਜਿਹੜੀਆਂ ਜਿਹੜੀਆਂ ਵੀ ਪਾਰਟੀਆਂ Punjab ਦੇ ਵਿੱਚ ਹੈਗੀਆਂ, ਉਹਨਾਂ ਸਾਰੀਆਂ ਦੇ ਉੱਤੇ ਤਾਂ ਦੋਸ਼ ਇਹ ਲੱਗੇ ਵੀ ਭਾਈ ਇਹਨਾਂ ਨੇ ਕਦੇ ਬੇਅਦਬੀ ਦੇ ਮਾਮਲੇ 'ਚ ਇਨਸਾਫ ਨਹੀਂ ਦਿੱਤਾ। ਅਕਾਲੀ ਦਲ ਦੇ ਵੱਲ ਜਾਣਗੇ ਤਾਂ ਉਹਨਾਂ ਦੇ ਰਾਜ ਦੇ ਵਿੱਚ ਇਹ ਕੁਝ ਹੋਇਆ ਸੀ, ਕਾਂਗਰਸ ਦੇ ਵਿੱਚ ਜਾਣਗੇ ਤਾਂ 5 ਸਾਲ ਦੇ ਵਿੱਚ ਇਨਸਾਫ ਉਹਨਾਂ ਨੇ ਨਹੀਂ ਦਿੱਤਾ। ਸੋ ਇਸ ਤਰੀਕੇ ਦੇ ਨਾਲ ਕਿਸੇ ਵੀ ਪਾਰਟੀ ਦੇ ਵੱਲ ਜੇਕਰ ਉਹ ਜਾਂਦੇ ਆ ਤਾਂ ਉੱਥੇ ਆਉਂਦੇ ਸਮੇਂ ਦੇ ਵਿੱਚ ਇਨਸਾਫ ਦੀ ਗੱਲ ਸੰਭਵ ਨਹੀਂ ਹੈਗੀ। ਪਰ ਗੱਲ ਇਹ ਜੀ ਕਿ ਉਹਨਾਂ ਨੇ ਸਮੇਂ-ਸਮੇਂ ਤੇ ਇਹ ਵੀ ਗੱਲ ਆਖੀ ਹੈ ਕਿ ਭਾਈ ਮੈਂ ਕਿਸੇ ਹੋਰ ਪਾਰਟੀ ਦੇ ਵਿੱਚ ਜਾਣ ਦੀ ਖਿੱਚ ਨਹੀਂ ਕਰਦਾ, ਇਹ ਗੱਲ ਜ਼ਰੂਰ ਕਹਿਣਾ ਵੀ ਭਾਈ ਸਾਡੀ ਪਾਰਟੀ ਦੇ ਵੱਲੋਂ ਕਹਿਣੀ ਤੇ ਕਰਨੀ ਦੇ ਵਿੱਚ ਸਮਾਨਤਾ ਨਹੀਂ ਦਿਖਾਈ ਗਈ। ਸਾਡੀ ਪਾਰਟੀ ਦੇ ਵੱਲੋਂ ਜੋ ਕੁਝ ਕਿਹਾ ਗਿਆ ਉਹ ਕਰਕੇ ਨਹੀਂ ਦਿਖਾਇਆ ਗਿਆ, ਜਿਹਦੇ ਕਰਕੇ ਮੇਰੇ ਮਨ ਦੇ ਉੱਤੇ ਸੱਟ ਵੱਜਦੀ ਆ। ਸੋ ਉਹ ਆਪਣੇ ਦਿਲ ਦੀ ਗੱਲ ਕਹਿੰਦੇ ਆ ਤੇ ਉਹਨਾਂ ਦੇ ਇਹ ਦਿਲ ਦੀ ਗੱਲ ਗਲਤ ਵੀ ਨਹੀਂ ਆ, ਗੱਲ ਉਹਨਾਂ ਦੀ ਸਹੀ ਆ, ਰੋਸ ਉਹਨਾਂ ਦਾ ਸਹੀ ਆ, ਪਰ ਪਾਰਟੀ ਦੇ ਵੱਲੋਂ ਇਸ ਗੱਲ ਦੇ ਵੱਲ ਕਦੇ ਗੌਰ ਨਹੀਂ ਕੀਤੀ ਗਈ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਉਧਰ ਸੁਨੀਤਾ ਕੇਜਰੀਵਾਲ, ਅਰਵਿੰਦ ਕੇਜਰੀਵਾਲ ਉਹਨਾਂ ਦੀ ਧਰਮ ਪਤਨੀ, ਉਹਨਾਂ ਨੇ ਕਹਿੰਦੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੀ ਮੀਟਿੰਗ ਸੱਦੀ ਹੈ ਜੀ।
ਹਾਂ ਬਿਲਕੁਲ ਜੀ, ਉਹਨਾਂ ਨੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੀ ਇੱਕ ਮੀਟਿੰਗ ਸੱਦੀ ਆ। ਮੀਟਿੰਗ ਦੇ ਵਿੱਚ ਕਈ ਕਹਿੰਦੇ ਵੀ Punjab ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਉੱਥੇ ਪਹੁੰਚੇ ਆ। ਉਹਨਾਂ ਵਿਧਾਇਕਾਂ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਆ ਤੇ ਉਹਨਾਂ ਵਿਧਾਇਕਾਂ ਦੇ ਨਾਲ ਇਸ ਕਰਕੇ ਗੱਲਬਾਤ ਕੀਤੀ ਆ ਕਿਉਂਕਿ ਇਸ ਵੇਲੇ ਕੇਜਰੀਵਾਲ ਦੇ ਜਾਣ ਤੋਂ ਬਾਅਦ, ਜੇਲ੍ਹ ਦੇ ਵਿੱਚ ਜਾਣ ਤੋਂ ਬਾਅਦ ਤੇ ਸੁਨੀਤਾ ਕੇਜਰੀਵਾਲ ਹੀ ਆ ਜਿਹੜੇ ਕਿ ਇਸ ਵੇਲੇ Punjab ਦੇ ਵਿਧਾਇਕਾਂ ਨੂੰ, ਬਾਕੀ ਸੂਬਿਆਂ ਦੇ ਵੱਖ-ਵੱਖ ਨੇਤਾਵਾਂ ਨੂੰ ਤੇ ਇਕਜੁੱਟ ਰੱਖਣ ਦੀ ਕੋਸ਼ਿਸ਼ ਕਰ ਰਹੇ ਆ। ਸੋ ਮੈਨੂੰ ਇਹ ਜਾਣਕਾਰੀ ਮਿਲੀ ਹੈ ਜੀ ਕਿ ਲੰਘੇ ਕੱਲ੍ਹ ਉਹਨਾਂ ਨੇ, ਯਾਨੀ ਕਿ ਸੁਨੀਤਾ ਕੇਜਰੀਵਾਲ ਨੇ Punjab ਦੇ ਵਿਧਾਇਕ ਸੱਦੇ ਸੀ ਦਿੱਲੀ ਦੇ ਵਿੱਚ। ਸੋ ਉਹ ਵਿਧਾਇਕਾਂ ਦੇ ਨਾਲ ਕਿਹੜੀਆਂ-ਕਿਹੜੀਆਂ ਗੱਲਾਂ ਬਾਤਾਂ ਹੋਈਆਂ, ਕੀ ਕੀ ਹੋਈ ਹੈ ਗੱਲ, ਇਹਦੇ ਬਾਰੇ ਤਾਂ ਨਹੀਂ ਆਪਾਂ ਕੁਝ ਕਹਿ ਸਕਦੇਗੇ, ਪਰ ਇਹ ਵੇਰਵੇ ਨਹੀਂ ਸਾਹਮਣੇ ਆਏ। ਪਰ ਇਹ ਪਤਾ ਲੱਗਾ ਜੀ ਕਿ ਉਹਨਾਂ ਨੇ ਉੱਥੇ ਬੁਲਾਏ ਸੀਗੇ ਵਿਧਾਇਕ, ਸ਼ਾਇਦ ਇਸ ਕਰਕੇ ਬੁਲਾਏ ਹੋਣ ਵੀ ਭਾਈ Punjab ਦੀ ਫੀਡਬੈਕ ਲੱਗੇ, ਸ਼ਾਇਦ ਇਸ ਕਰਕੇ ਬੁਲਾਏ ਹੋਣ ਵੀ Punjab ਦੀ ਫੀਡਬੈਕ ਲੈ ਕੇ ਹੁਣ ਜਦੋਂ ਕੇਜਰੀਵਾਲ ਨਾਲ ਮੁਲਾਕਾਤ ਕਰਨੀ ਤੇ ਉਸ ਵੇਲੇ ਉਹਨਾਂ ਨੂੰ ਸਾਰੀ ਜਾਣਕਾਰੀ ਦੇਵਾਂਗੇ, ਸ਼ਾਇਦ ਇਹ ਕਾਰਨ ਹੋਵੇ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਉੱਧਰ ਹੁਣ ਕਿਸਾਨਾਂ ਦੀ ਗੱਲ ਕਰਦੇ ਹਾਂ ਜੀ। ਕਿਸਾਨਾਂ ਦੀ ਰਿਹਾਈ ਦੇ ਲਈ ਕਿਸਾਨ ਰੇਲਵੇ ਟਰੈਕ ਦੇ ਉੱਪਰ ਬੈਠੇ ਹੋਏ ਨੇ ਜੀ।
ਹਾਂ ਬਿਲਕੁਲ ਜੀ, ਕਿਸਾਨ ਆਪਣੇ ਭਾਈਚਾਰੇ ਦੇ ਲੋਕਾਂ ਦੀ ਰਿਹਾਈ ਦੇ ਵਾਸਤੇ ਤਾਂ ਰੇਲਵੇ ਟਰੈਕ ਦੇ ਉੱਤੇ ਬੈਠੇ ਹੋਏ ਆ ਤੇ ਉਹ ਵਿਚਾਰੇ ਬੈਠੇ ਹੋਏ ਆ ਪਿਛਲੇ ਕਾਫੀ ਲੰਮੇ ਸਮੇਂ ਤੋਂ, ਪਰ ਉਹਨਾਂ ਦੀ ਬਾਤ ਕੋਈ ਪੁੱਛ ਨਹੀਂ ਰਿਹਾ। ਇਹ ਦੇਖੋ ਜੀ, ਇੱਕ ਨਵਦੀਪ ਜਲਵੇੜਾ ਜਿਹਨੇ ਕਿ ਵਾਟਰ ਕੈਨਨ ਦਾ ਮੂੰਹ ਮੋੜਤਾ ਸੀਗਾ ਪਿਛਲੀ ਵਾਰ ਦੇ ਅੰਦੋਲਨ ਦੇ ਵਿੱਚ, ਉਹਦੀ ਉਦੋਂ ਬਹੁਤ ਚਰਚਾ ਹੋਈ ਸੀ। ਉਹਨੂੰ ਤੇ ਕੁਝ ਕੁ ਹੋਰ ਕਿਸਾਨਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਸੀ ਤੇ ਕਿਸਾਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਵੀ ਜੇ ਤਾਂ 16 ਅਪ੍ਰੈਲ ਤੱਕ ਇਹਨਾਂ ਸਾਰਿਆਂ ਨੂੰ ਰਿਹਾ ਕਰਤਾ ਠੀਕ ਆ, ਨਹੀਂ ਤਾਂ ਅਸੀਂ ਫਿਰ 17 ਅਪ੍ਰੈਲ ਤੱਕ ਤੇ ਕੋਈ ਵੱਡਾ ਸੰਘਰਸ਼ ਕਰਨ ਦੀ ਯੋਜਨਾ ਬਣਾਵਾਂਗੇ। ਪੁਲਿਸ ਨੇ, ਸਰਕਾਰ ਨੇ ਕਾਰਵਾਈ ਨਹੀਂ ਕੋਈ ਕੀਤੀ, ਕਿਸੇ ਨੂੰ ਕੋਈ ਰਿਹਾ ਨਹੀਂ ਕੀਤਾ, ਪਰ ਉਹਨਾਂ ਦੇ ਵੱਲੋਂ ਹੁਣ ਇਹ ਪਤਾ ਲੱਗਾ ਜੀ ਕਿ ਕਿਸਾਨਾਂ ਨੇ ਵੱਡੇ ਪੱਧਰ ਤੇ ਕਾਰਵਾਈ ਸ਼ੁਰੂ ਕਰਤੀ ਹੈ। ਲੰਘੇ ਕੱਲ੍ਹ ਉਹਨਾਂ ਨੇ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਰੇਲਵੇ ਟਰੈਕ ਦੇ ਉੱਤੇ ਬੈਠ ਕੇ ਤੇ ਚੱਕਾ ਜਾਮ ਕਰਤਾ ਤੇ ਰੇਲ ਗੱਡੀਆਂ ਕਈਆਂ ਨੂੰ ਰੱਦ ਕਰਨਾ ਪਿਆ, ਕਈਆਂ ਦੇ ਰੂਟ ਡਿਵਰਟ ਕਰਨੇ ਪਏ ਆ। ਪੁਲਿਸ ਦੇ ਵੱਲੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ, ਬੈਰੀਕੇਡ ਲਾਏ ਗਏ ਆ, ਪਰ ਇਹ ਬੈਰੀਕੇਡ ਤੋੜ ਕੇ ਤੇ ਅੱਗੇ ਵਧ ਗਏ ਆ ਤੇ ਇਹਨਾਂ ਨੇ ਕੋਈ ਪੇਸ਼ ਨਹੀਂ ਚੱਲਣ ਦਿੱਤੀ ਪੁਲਿਸ ਦੀ। ਸੋ ਮਤਲਬ ਕਹਿਣ ਦਾ ਇਹ ਆ ਵੀ ਇੱਕ ਦੂਜੇ ਦੇ ਨਾਲ ਇਸ ਵੇਲੇ ਪੂਰੀ ਖਹਿਬਾਜ਼ੀ ਵੀ ਚੱਲਦੀ ਹੈ ਤੇ ਕਿਸਾਨ ਇਹ ਗੱਲ ਕਹਿੰਦੇ ਵੀ ਜਦੋਂ ਤੁਸੀਂ ਸਾਡੀਆਂ ਮੰਗਾਂ ਨਹੀਂ ਮੰਨਣੀਆਂ ਤੇ ਫਿਰ ਆ ਜਾਓ, ਫਿਰ ਅਸੀਂ ਵੀ ਇਸੇ ਤਰੀਕੇ ਨਾਲ ਹੀ ਚੱਲਦੇ ਹਾਂ। ਸੋ ਵੇਖਦੇ ਹਾਂ ਭਾਈ ਕੀ ਬਣਦਾ ਆਉਂਦੇ ਸਮੇਂ ਦੇ ਵਿੱਚ। ਪਰ ਕਿਸਾਨਾਂ ਨੇ ਕਿਹਾ ਜੀ ਕਿ ਅਸੀਂ ਅਣਮਿੱਥੇ ਸਮੇਂ ਦੇ ਲਈ ਰੇਲਵੇ ਟਰੈਕ ਦੇ ਉੱਤੇ ਬੈਠੇ ਹਾਂ, ਅਸੀਂ ਇਸ ਟਰੈਕ ਤੋਂ ਉਤਰਾਂਗੇ ਨਹੀਂ। ਜੇਕਰ ਤੁਸੀਂ ਕਿਸਾਨਾਂ ਨਾਲ ਅੱਤਿਆਚਾਰ ਕਰਦੇ ਆ ਤੇ ਅਸੀਂ ਵੀ ਭਾਈ ਤੁਹਾਡੀਆਂ ਰੇਲ ਗੱਡੀਆਂ ਚੱਲਣ ਨਹੀਂ ਦੇਣੀਆਂ।
ਜੀ ਤੇ ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ ਜੀ?
Punjab ਦਾ ਮੌਸਮ ਠੀਕ ਹੈ ਜੀ। ਅੱਜ ਮੇਰਾ ਖਿਆਲ ਹੈ ਵੀ ਕੁਝ ਕੁ ਥਾਵਾਂ ਦੇ ਉੱਤੇ ਫੇਰ ਬੱਦਲਵਾਈ ਰਹਿਣ ਦੇ ਅਸਾਰ ਆ। Punjab ਦੇ ਮੌਸਮ ਦੇ ਵਿੱਚ ਹਰ ਰੋਜ਼ ਕੋਈ ਨਾ ਕੋਈ ਤਬਦੀਲੀ ਹੁੰਦੀ ਹੈ, ਹੈਰਾਨੀਜਨਕ ਤਬਦੀਲੀ ਹੁੰਦੀ ਹੈ ਤੇ ਮੈਨੂੰ ਲੱਗਦਾ ਜੀ Punjab ਦੇ ਵਿੱਚ ਕੁਝ ਕੁ ਥਾਵਾਂ ਦੇ ਉੱਤੇ ਮੌਸਮ ਕਰਵਟ ਬਦਲ ਸਕਦਾ। ਉੱਦਾਂ ਲੰਘੇ ਕੱਲ੍ਹ Punjab ਦੇ ਵਿੱਚ ਮੌਸਮ ਗਰਮ ਤੇ ਖੁਸ਼ਕ ਸੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।